ਬਾਈ ਆਹ ਲਓ, ਇੱਕ ਵਾਰੀ ਫੇਰ ਕੰਗਣਾ ਰਣੌਤ ਤੇ Diljit dosanjh ਦਾ ਹੋ ਗਿਆ ਪੰਗਾ। ਅੰਬਾਨੀਆਂ ਦੇ ਵਿਆਹ ਨੂੰ ਲੈ ਕੇ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਪੂਰਾ ਮਾਮਲਾ ਹੈ ਕੀ, ਪਹਿਲਾਂ ਤੁਹਾਨੂੰ ਸਮਝਾ ਦਿੰਦੇ ਆ ਕਿ ਆਖਰ ਇਸ ਵਾਰ ਕੀ ਹੋਇਆ ਕੰਗਣਾ ਰਣੌਤ ਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ jatt babe television. ਦੋਸਤੋ, ਤੁਹਾਨੂੰ ਦੱਸ ਦਈਏ ਜਿਵੇਂ ਕਿ ਪਿਛਲੇ ਦਿਨੀ Diljit dosanjh ਅੰਬਾਨੀਆਂ ਦੇ ਵਿਆਹ ਤੇ ਗਿਆ। ਵਿਆਹ ਤੇ ਜਾਣ ਤੋਂ ਬਾਅਦ Diljit ਦਾ ਜਿਹੜਾ ਸ਼ੋਅ ਸੀ ਪੂਰੀ ਦੁਨੀਆ 'ਚ ਚਰਚਾ ਹੋਈ। ਜਿਹੜੇ ਵੀ Diljit ਨੇ ਉੱਥੇ ਗਾਣੇ ਗਾਏ ਉਹਨਾਂ ਨੂੰ ਲੈ ਕੇ ਪੂਰਾ ਬਾਲੀਵੁੱਡ ਅਤੇ ਹਾਲੀਵੁੱਡ ਚਰਚਾ ਕਰਦਾ ਦਿਸਿਆ। ਜਿਹੜਾ ਵੀ ਇਸ ਵਿਆਹ 'ਚ ਗਿਆ ਸੀ ਹਰ ਕੋਈ Diljit ਦੇ ਗਾਣਿਆਂ ਤੇ ਨੱਚਿਆ। Diljit ਤੋਂ ਵੱਧ ਮਿੰਟ ਵੀ ਲਵਾਏ ਖੁਦ ਅਨੰਤ ਅੰਬਾਨੀ ਨੇ ਕਿ ਬਾਈ ਵੀਹ ਪੱਚੀ ਮਿੰਟ ਹੋਰ ਲਾ। ਇਸੇ ਨੂੰ ਲੈ ਕੇ ਤੁਹਾਨੂੰ ਪਤਾ ਹੈ ਕਿ ਕੰਗਣਾ ਰਣੌਤ ਹੈ ਜਿਹੜੀ ਚਿੜੀ ਹੋਈ ਨਜ਼ਰ ਆ ਰਹੀ ਹੈ। ਕੰਗਣਾ ਰਣੌਤ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਤੁਹਾਨੂੰ ਤਾਂ ਪਤਾ ਹੈ ਕਿ ਕਾਫੀ ਪਿਛਲੇ ਸਮੇਂ ਤੋਂ ਕੰਗਣਾ ਰਣੌਤ ਤੇ Diljit dosanjh ਦੀ ਬਣਦੀ ਨਹੀਂ। ਬਣਦੀ ਕਿਉਂ ਨਹੀਂ? Diljit dosanjh ਨੂੰ ਕਾਫੀ ਮਾੜਾ ਚੰਗਾ ਬੋਲਿਆ ਸੀ ਜਦੋਂ ਪਿਛਲੀ ਵਾਰ ਕਿਸਾਨ ਅੰਦੋਲਨ ਚੱਲ ਰਿਹਾ ਸੀ। ਕੰਗਣਾ ਰਣੌਤ ਨੇ ਡਰਿਆ ਆਪਣੇ Punjab ਦਾ ਸ਼ੇਰ Diljit ਵੀ ਨਹੀਂ। Diljit ਨੇ ਵੀ ਮੂੰਹ ਤੋੜ ਜਵਾਬ ਦਿੱਤਾ ਸੀ ਕੰਗਣਾ ਰਣੌਤ ਨੂੰ। ਕੰਗਣਾ ਰਣੌਤ ਨੇ ਜਦੋਂ ਜਦੋਂ ਵੀ Diljit ਨੂੰ ਰਿਪਲਾਈ ਕਰਿਆ ਉਦੋਂ ਉਦੋਂ Diljit ਨੇ ਮੂੰਹ ਤੋੜ ਜਵਾਬ ਦਿੱਤਾ ਇਸ ਕੁੜੀ ਨੂੰ। ਅਤੇ ਜਦੋਂ ਦੀ ਇਹ ਕਹਿੰਦੇ ਨੇ ਅੰਧ ਭਗਤ ਬਣੀ ਹੈ, ਉਸ ਤੋਂ ਬਾਅਦ ਕਾਫੀ ਬੇਇੱਜ਼ਤੀ ਕਰਾਉਂਦੀ ਰਹਿੰਦੀ ਹੈ ਕੁੜੀ ਇਹ ਆਏ ਦਿਨ। ਹੁਣ ਹੋਇਆ ਕੁਝ ਇਸ ਤਰ੍ਹਾਂ ਕਿ ਅੰਬਾਨੀਆਂ ਦੇ ਵਿਆਹ 'ਚ ਪੂਰਾ ਬਾਲੀਵੁੱਡ ਪਹੁੰਚਿਆ ਸੀ, ਪਰ ਕੰਗਣਾ ਦੀ ਬੇਇੱਜ਼ਤੀ ਇਸ ਕਰਕੇ ਹੋਊਗੀ ਕੰਗਣਾ ਰਣੌਤ ਨੂੰ ਕਿਸੇ ਨੇ ਬੁਲਾਇਆ ਤੱਕ ਨਹੀਂ, ਵਿਆਹ ਦਾ ਕਹਿੰਦੇ ਕਾਰਡ ਤੱਕ ਨਹੀਂ ਭੇਜਿਆ ਕੰਗਣਾ ਰਣੌਤ ਨੂੰ। ਕੰਗਣਾ ਰਣੌਤ ਚਿੜ ਗਈ। ਚਿੜਨ ਤੋਂ ਬਾਅਦ ਬਾਈ ਇਹ ਅੱਜ ਉਸ ਨੇ ਇੱਕ ਵੱਡਾ ਬਿਆਨ ਦਿੱਤਾ, ਕਿਉਂਕਿ Diljit ਦੀ ਚਰਚਾ ਹੋ ਰਹੀ ਸੀ ਹਰ ਪਾਸੇ। ਲੋਕਾਂ ਨੂੰ ਲੱਗ ਰਿਹਾ ਸੀ ਕਿ ਕੋਈ ਨਾ ਕੋਈ ਜ਼ਬਾਨ ਖੋਲੂਗੀ, ਕੁਝ ਨਾ ਕੁਝ ਬੋਲੂਗੀ Diljit ਬਾਰੇ। ਹੁਣ ਇੱਥੇ ਉਹਨੇ Diljit ਦਾ ਸਿੱਧਾ ਨਾਮ ਤਾਂ ਨਹੀਂ ਲਿਆ, ਪਰ ਉਸਨੇ ਇੱਕ ਗੱਲ ਕਹੀ ਕਿ ਮੈਂ ਜਦੋਂ ਤੰਗੀ ਦੇ ਦੌਰ ਤੋਂ ਲੰਘ ਰਹੀ ਸੀ ਉਦੋਂ ਵੀ ਮੈਂ ਕਦੇ ਪੈਸਿਆਂ ਪਿੱਛੇ ਲੋਕਾਂ ਦੇ ਵਿਆਹਾਂ 'ਚ ਜਾ ਕੇ ਨਹੀਂ ਨੱਚੀ, ਜਿਵੇਂ ਅੱਜ ਕੱਲ੍ਹ ਬਾਲੀਵੁੱਡ ਦੇ ਲੋਕ ਲੋਕਾਂ ਦੇ ਵਿਆਹਾਂ 'ਚ ਜਾ ਕੇ ਨੱਚ ਰਹੇ ਨੇ। ਕਹਿੰਦੀ ਮੈਂ ਬੜਾ ਮਾੜਾ ਦੌਰ ਦੇਖਿਆ, ਬੜੇ ਮਾੜੇ ਦੌਰ 'ਚੋਂ ਲੰਘੀ ਹਾਂ, ਪਰ ਇਹ ਮੇਰੀ ਫਿਤਰਤ ਨਹੀਂ ਹੈਗੀ ਵੀ ਮੈਂ ਠੁਮਕੇ ਲਗਾਵਾਂ ਪੈਸੇ ਲੈ ਕੇ। ਇੱਕ ਤਰੀਕੇ ਨਾਲ ਦੇਖਿਆ ਜਾ ਰਿਹਾ ਕਿ Diljit ਅਤੇ ਦੂਸਰੇ ਜਿਹੜੇ ਬਾਲੀਵੁੱਡ ਦੇ ਸਿਤਾਰੇ ਨੇ ਉਹਨਾਂ ਨੂੰ ਟਾਰਗੇਟ ਕੀਤਾ। ਜਦੋਂ ਕੰਗਣਾ ਰਣੌਤ ਦਾ ਬਿਆਨ ਆਇਆ ਇਹ, ਉਸ ਤੋਂ ਬਾਅਦ ਲੋਕਾਂ ਨੇ ਟਰੋਲ ਕਰਨਾ ਸ਼ੁਰੂ ਕਰਤਾ ਕੰਗਣਾ ਰਣੌਤ ਨੂੰ ਕਿ ਜਾਵੇਂਗੀ ਤਾਂ ਤਾਂ ਨੱਚੇਗੀ ਤਾਂ ਤਾਂ ਭਾਈ ਜੇ ਤੈਨੂੰ ਕੋਈ ਵਿਆਹ 'ਚ ਬੁਲਾਊਗਾ, ਬਿਨਾਂ ਬੁਲਾਏ ਤੂੰ ਜਾ ਨਹੀਂ ਸਕਦੀ। ਇਸੇ ਕਰਕੇ ਕਹਿੰਦੇ ਇਹ ਤਾਂ ਉਹ ਗੱਲ ਹੋ ਗਈ ਵੀ ਬੇਸ਼ਰਮਾਂ ਦੀ ਡੁੱਲ ਗਈ ਦਾਲ, ਕਹਿੰਦੇ ਬਾਈ ਇਸ ਤਾਂ ਥੱਲੋਂ ਚੱਕ ਚੱਕ ਕੇ ਖਾਂਦੇ ਹੁੰਦੇ ਆ। ਤਾਂ ਹੀ ਤਾਂ ਆਪਾਂ ਕਹਿੰਦੇ ਆ ਕਿ Diljit ਨੇ ਇਸ ਵਿਆਹ 'ਚ ਜਾ ਕੇ ਇੱਥੇ ਪ੍ਰੋਗਰਾਮ ਲਾ ਕੇ ਕਈਆਂ ਨੂੰ ਮੂੰਹ ਤੋੜ ਜਵਾਬ ਦਿੱਤਾ, ਖਾਸ ਕਰਕੇ ਕੰਗਣਾ ਰਣੌਤ ਨੂੰ ਜਵਾਬ ਮਿਲ ਗਿਆ ਕਰਾਰਾ। ਜਿਹੜਾ ਚਾਹੁੰਦੇ ਸੀ ਲੋਕ ਕਿ ਕੰਗਣਾ ਨੂੰ ਮਤਲਬ ਜਲਨ ਹੋਊਗੀ ਇਸ ਚੀਜ਼ ਦੀ, ਉਸ ਨੂੰ ਹੋਈ ਵੀ ਹੈ। ਇੱਕ ਤੋਂ ਬਾਅਦ ਇੱਕ ਬਿਆਨ ਇਸੇ ਕਰਕੇ ਤਾਂ ਦੇ ਰਹੀ ਹੈ।
ਜੇ Diljit ਦਾ ਜਿਹੜਾ ਸ਼ੋਅ ਆ ਉੱਥੇ ਹਿੱਟ ਹੋਇਆ। ਪਰ ਇਹ ਤੁਹਾਨੂੰ ਦੱਸ ਦਈਏ ਕਿ Diljit ਚਾਹੇ ਬਾਲੀਵੁੱਡ ਦੇ ਵਿੱਚ ਜਦੋਂ ਨਵਾਂ ਸੀ ਨਾ, ਉਦੋਂ ਵੀ ਨਹੀਂ ਦਬਿਆ ਕਿਸੇ ਤੋਂ, ਆਪਦਾ ਕੰਮ ਕਰਦਾ ਰਿਹਾ, ਕਿਉਂਕਿ ਯਾਰ ਮਿਹਨਤ ਹੈ ਬੰਦੇ ਦੀ, ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ ਬੰਦਾ। ਕਹਿੰਦਾ ਬਾਈ ਦਬਣਾ ਦਬਾਉਣਾ ਤਾਂ ਕਿਸ ਤੋਂ ਹੈ ਹੀ ਨਹੀਂ। ਤਾਂ ਕੰਗਣਾ ਰਣੌਤ ਪੂਰੀ ਤਰ੍ਹਾਂ ਇੱਥੇ ਬਿਲਕੁਲ ਭੜਾਸ ਕੱਢਦੀ ਹੋਈ ਨਜ਼ਰ ਆ ਰਹੀ ਹੈ। ਇੱਕ ਤਰੀਕੇ ਨਾਲ ਅੰਬਾਨੀਆਂ ਨੂੰ ਵੀ ਟਾਰਗੇਟ ਕਰਤਾ ਬਾਈ ਕੰਗਣਾ ਰਣੌਤ ਨੇ, ਅਤੇ ਲੋਕਾਂ ਦਾ ਕਹਿਣਾ ਕਿ ਕੰਗਣਾ ਰਣੌਤ ਅੰਬਾਨੀਆਂ ਨੂੰ ਟਾਰਗੇਟ ਕਰਤਾ ਰਹੀ ਆ, ਪਰ ਬਾਲੀਵੁੱਡ ਦੇ ਵਿੱਚ ਕੰਮ ਕਰਨਾ ਕੰਗਣਾ ਰਣੌਤ ਨੂੰ ਅੱਗੇ ਅੱਗੇ ਔਖਾ ਹੋਣ ਵਾਲਾ, ਕਿਉਂਕਿ ਕਹਿੰਦੇ ਨੇ ਬਈ ਪੂਰੀ ਇੰਡਸਟਰੀ ਦੇ ਉੱਪਰ ਅਗਰ ਆਪਾਂ ਦੇਖੀਏ ਤਕਰੀਬਨ ਪੰਜਾਹ ਸੱਠ ਪਰਸੈਂਟ ਦਾ ਅੰਬਾਨੀਆਂ ਦਾ ਜਿਹੜਾ ਹੈਗਾ ਕਬਜ਼ਾ ਹੈਗੀ ਹੈ, ਤੇ ਉਸ ਤੋਂ ਬਾਅਦ ਕਹਿੰਦੇ ਨੇ ਵੀ ਅੱਗੇ ਜਾ ਕੇ ਇਹਨੂੰ ਦਿੱਕਤਾਂ ਪੇਸ਼ ਆਉਣਗੀਆਂ। ਬੋਲ ਤਾਂ ਜਾਂਦੀ ਆ, ਕਹਿੰਦੇ ਬੋਲ ਪੜਾਕਾ। ਤੁਸੀਂ ਕੀ ਕਹਿਣਾ ਚਾਹੋਗੇ ਕਮੈਂਟਾਂ 'ਚ ਤੁਸੀਂ ਵੀ ਜ਼ਰੂਰ ਦੱਸਿਓ। Diljit ਦੀਆਂ ਜਿਹੜੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ? ਕਿ ਤੁਹਾਨੂੰ ਵੀ ਮਾਣ ਹੋਇਆ ਕਿ ਇੱਕ ਸਰਦਾਰ ਹੈ ਜਿਹੜਾ ਵਿਆਹ ਦੇ ਵਿੱਚ ਉਸਨੇ ਰੌਣਕਾਂ ਲਾਈਆਂ, ਪੂਰਾ ਜਿਹੜਾ ਬਾਲੀਵੁੱਡ ਆ ਨਚਾਇਆ? ਤਾਂ ਅਗਰ ਵੀਡੀਓ ਦੇਖ ਰਹੇ ਹੋ ਫੇਸਬੁੱਕ ਤੇ, ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਅਗਰ ਦੇਖ ਰਹੇ ਹੋ ਬਾਈ YouTube channel ਤੇ ਆਪਣੇ ਤੇ, ਤਾਂ ਆਪਣੇ jatt babe television ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।